ਦੋਸਤੋ, ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੈਗਾ ਜੀ ਤਿੰਨ ਕੋਣੀ ਤੇ ਭਾਈ ਪੱਪੂ ਦੇ ਘਰੋਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਤਾਜੀ ਸੂਈ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਪੂਰੀ ਗੱਲਬਾਤ ਕਰਦੇ ਹਾਂ ਵੀ ਕਿਹੜਾ ਸੂਆ, ਕਦੋਂ ਸੂਈ ਹੈ, ਬੱਚਾ ਮਗਰ ਕੀ ਹੈ ਤੇ ਕੀ ਇਹਦਾ ਰੇਟ ਹੈ। ਫਿਰ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਕੱਦ ਕਾਠ ਬੇਲ ਫੁੱਲ ਹੈ, ਥਣ ਲੇਵੇ ਦੀ ਬਣਤਰ ਸੋਹਣੀ ਹੈ, ਸਿੰਗ ਵੀ ਮਿੱਤਰੋ ਚੰਗਾ। ਹਾਂਜੀ ਅੰਕਲ ਜੀ, ਕੀ ਹਾਲ ਚਾਲ ਹੈ?
ਸ਼ੁਕਰ ਹੈ ਜੀ, ਸ਼ੁਕਰ ਹੈ।
ਠੀਕ ਹੈ ਸਿੱਧਾ?
ਕਿਰਪਾ ਤੁਹਾਡੀ, ਕਿਰਪਾ ਤੁਹਾਡੀ। ਜੀ ਆਇਆਂ ਨੂੰ, ਜਿੰਨੇ ਪੈਰ ਸਿਰ ਤੇ।
ਓਕੇ ਜੀ। ਤੇ ਸੂਆ ਮੱਝ ਦਾ ਕਿਹੜਾ ਜੀ?
ਤੀਜਾ ਸੂਆ ਜੀ।
ਤੀਜਾ ਸੂਆ, ਕਦੋਂ ਕੁ ਸੂਈ ਹੈ?
ਇਹ ਤੜਕੇ ਸੂਈ ਆ ਜੀ 5 ਵਜੇ।
5 ਕੁ ਵਜੇ। ਤੇ ਤੀਜਾ ਸੂਆ, ਬੱਚਾ ਮਗਰ?
ਕੱਟਾ।
ਮਗਰ ਕੱਟਾ ਹੈ। ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾਓ। ਕੱਦ ਕਾਠ, ਜੇਰ ਪੈ ਗਈ ਜੀ?
ਜੇਰ ਓਕੇ।
ਜੇਰ ਓਕੇ ਹੈ।
ਉਹ ਪਈ ਹੈ ਜੇਰ ਪਾ ਕੇ ਸਰ।
ਓਕੇ। ਤੀਜਾ ਸੂਆ ਸੂਈ ਹੈ ਜੀ ਤੇ ਜੇਰ ਓਕੇ ਆ, ਮਗਰ ਬੱਚਾ ਕੱਟਾ ਤੇ ਕੱਦ ਕਾਠ ਬੇਲ ਮਿੱਤਰੋ ਚੰਗੀ ਤੇ ਸੋਹਣੀ, ਆਪਾਂ ਕਹਿ ਸਕਦੇ ਆ ਵੀ ਚੰਗੀਆਂ ਮੱਝਾਂ ਦੇ ਵਿੱਚੋਂ ਆਉਂਦੀ ਆ।
ਬਹੁਤ ਵਧੀਆ।
ਥਣ ਲੇਵੇ ਦੀ ਬਣਤਰ ਸੋਹਣੀ ਆ ਪੂਰੀ ਮਿੱਤਰੋ, ਸਾਫ਼ ਹੈ। ਥੋੜੀ ਜਿਹੀ ਇੱਕ ਸਾਈਡ ਭਾਲਾ ਜ਼ਰੂਰ ਹੈ।
ਉਹ ਪੱਕੇ ਥਾਂ ਬੈਠਣ ਬੁੱਠਣ ਨੂੰ ਮਾੜਾ ਮੋਟਾ ਹੋ ਜਾਂਦਾ।
ਹਾਂ, ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਕਦੋਂ ਕਰੋ ਅੰਕਲ ਦੇ ਨਾਲ ਸੰਪਰਕ। ਪਿੰਡ ਹੈਗਾ ਜੀ ਤਿੰਨ ਕੋਣੀ, ਜਿਹਨੂੰ ਹਰ ਰਾਏਪੁਰ ਕਹਿੰਦੇ ਆ, ਤੇ ਜ਼ਿਲ੍ਹਾ ਹੈਗਾ ਜੀ ਮਿੱਤਰੋ ਬਠਿੰਡਾ, ਗੋਨਿਆਣੇ ਮੰਡੀ ਦੇ ਬਿਲਕੁਲ ਨੇੜੇ। ਤੇ ਰੇਟ ਆਪਾਂ ਫਿਰ ਕੀ ਕਰਤਾ ਜੀ ਇਹਦਾ?
ਦੁੱਧ ਵੀ ਪਰ 14 ਕਿਲੋ ਪਾਇਆ।
ਓਕੇ, ਰੇਟ ਕੀ ਕਰਤਾ ਜੀ?
ਰੇਟ ਇਹਦਾ ਜੀ ਆਪਾਂ ਮੰਗਣ ਨੂੰ ਕੋਈ ਕੁਛ ਕਹੀ ਜਾਵੇ, ਉਹਦਾ ਕੀ ਫਾਇਦਾ ਗੱਲਾਂ ਦਾ।
ਹਾਂਜੀ।
ਆਪਾਂ 1.15 ਦੀ ਮੈਂਹ ਦੇਵਾਂਗੇ।
1.15 ਦੀ।
ਹਾਂ, ਮੁੱਲ ਭਲਾ ਸਵਾ ਕਰ ਲਈਏ, ਡੂਢ ਕਰ ਲਈਏ, ਉਹਦਾ ਕੀ ਗੱਲ ਦਾ।
ਤੇ ਠੀਕ ਆ, ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਦੁੱਧ ਦੀ ਵੀ ਗਾਰੰਟੀ ਹੈ 14 ਦੀ ਤਾਂ ਮੇਰੀ ਗਾਰੰਟੀ ਪਾਊ 16 17।
ਚਲੋ, ਫੋਨ ਨੰਬਰ ਦੱਸ ਦਿਓ ਜੀ ਆਪਣਾ।
ਹਾਂਜੀ, 94170 10680।
94170 10680।
80।
ਸੋ ਪਿੰਡ ਤਿੰਨ ਕੋਣੀ ਆ ਜੀ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਤੀਜੇ ਸੂਏ ਮਿੱਤਰੋ ਸੂਈ ਆ, ਮਗਰ ਕੱਟਾ ਤੇ ਥਣ ਲੇਵੇ ਦੀ ਫੇਰ ਆਪਾਂ ਇੱਕ ਵਾਰੀ ਤੁਹਾਨੂੰ ਦਿਖਾ ਦਈਏ।
ਬੱਚੇ ਕਨੀ ਵੀ ਮਾਰਦੇ ਨੇ ਕਿਤੇ।
ਥੋੜੀ ਜਿਹੀ ਭਾਲ ਲੱਗਦੀ ਹੈ ਤੇ ਸਾਫ਼ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।